wishav warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਸੱਜਣ ਕੁਮਾਰ ਨੂੰ ਇੱਕ ਹੋਰ ਕੇਸ ਦੇ ਵਿੱਚ ਦੋਸ਼ੀ ਠਹਿਰਾਇਆ ਜਾ ਚੁੱਕਿਆ ਤੇ 18 ਤਰੀਕ ਨੂੰ ਇਸ ਮਾਮਲੇ ਦੇ ਵਿੱਚ ਸੱਜਣ ਕੁਮਾਰ ਨੂੰ ਸਜ਼ਾ ਸੁਣਾਈ ਜਾਵੇਗੀ। ਇਸ ਮਾਮਲੇ ਦੇ ਵਿੱਚ ਐਡਵੋਕੇਟ HS Phoolka ਵੱਲੋਂ ਇਸ ਕੇਸ ਨੂੰ ਅੰਜਾਮ ਤੱਕ ਪਹੁੰਚਾਉਣ ਦੇ ਲਈ ਬੜੀ ਮਹੱਤਵਪੂਰਨ ਭੂਮਿਕਾ ਨਿਭਾਈ ਗਈ ਸੀ। ਇਸ ਮਾਮਲੇ ਦੇ ਵਿੱਚ ਪਿਤਾ ਅਤੇ ਪੁੱਤਰ ਦੀ ਹੱਤਿਆ ਕਰ ਦਿੱਤੀ ਗਈ ਸੀ, ਜਿਸ ਦੇ ਵਿੱਚ ਸੱਜਣ ਕੁਮਾਰ ਨੂੰ ਦੋਸ਼ੀ ਠਹਿਰਾਇਆ ਗਿਆ ਤੇ 18 ਤਰੀਕ ਨੂੰ ਸਜ਼ਾ ਸੁਣਾਈ ਜਾਵੇਗੀ। HS Phoolka ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਕੇਸ ਨੂੰ ਲੈ ਕੇ ਉਹਨਾਂ ਨੂੰ ਸਹਾਇਤਾ ਪ੍ਰਦਾਨ ਕੀਤੀ ਗਈ। ਸ਼੍ਰੀ ਦਰਬਾਰ ਸਾਹਿਬ ਪਹੁੰਚੇ ਸਨ HS Phoolka, ਉਹਨਾਂ ਨੇ ਇੱਥੇ ਮੀਡੀਆ ਦੇ ਨਾਲ ਗੱਲਬਾਤ ਵੀ ਕੀਤੀ ਹੈ। ਦਰਬਾਰ ਸਾਹਿਬ ਪਹੁੰਚਣ ਤੇ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਪ੍ਰਬੰਧਕਾਂ ਵੱਲੋਂ HS Phoolka ਨੂੰ ਅਤੇ ਉਹਨਾਂ ਦੇ ਪਰਿਵਾਰ ਨੂੰ ਸੂਚਨਾ ਕੇਂਦਰ ਵਿਖੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ HS Phoolka ਨੇ ਕਿਹਾ ਹੈ ਕਿ ਸੱਜਣ ਕੁਮਾਰ ਪਹਿਲੇ ਕੇਸ ਦੇ ਵਿੱਚ 6 ਸਾਲ ਤੋਂ ਜੇਲ੍ਹ ਦੇ ਵਿੱਚ ਹੈ ਤੇ ਹੁਣ ਉਹ ਉਮੀਦ ਕਰਦੇ ਨੇ ਕਿ ਇਸ ਕੇਸ ਦੇ ਵਿੱਚ, ਕਿਉਂਕਿ ਇਹ ਕੇਸ ਬਹੁਤ ਜ਼ਿਆਦਾ ਗੰਭੀਰ ਹੈ, ਇਸ ਮਾਮਲੇ ਦੇ ਵਿੱਚ ਅਦਾਲਤ ਵੱਲੋਂ ਉਹਨਾਂ ਨੇ ਉਮੀਦ ਕੀਤੀ ਹੈ ਕਿ ਸੱਜਣ ਕੁਮਾਰ ਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਵੇਗੀ, ਕਿਉਂਕਿ ਇਹ ਜਿਹੜਾ ਕਤਲकांਡ ਹੈ ਇਹ ਬਹੁਤ ਵੱਡਾ ਹੈ ਅਤੇ ਇਸ ਦੀ ਗੰਭੀਰਤਾ ਨੂੰ ਦੇਖਦਿਆਂ HS Phoolka ਨੇ ਉਮੀਦ ਜਤਾਈ ਹੈ ਕਿ ਫਾਂਸੀ ਦੀ ਸਜ਼ਾ ਦਿੱਤੀ ਜਾਵੇਗੀ। ਨਾਲ ਹੀ ਉਹਨਾਂ ਨੇ ਇਹ ਵੀ ਦੱਸਿਆ ਕਿ ਸੱਜਣ ਕੁਮਾਰ ਦੇ ਹਲਕੇ ਦੇ ਵਿੱਚ 700 ਦੇ ਕਰੀਬ ਉਸ ਵੇਲੇ ਜਿਹੜੇ ਹੈ ਉਹ ਲੋਕਾਂ ਨੂੰ ਮਾਰ ਮੁਕਾਇਆ ਗਿਆ ਸੀ ਅਤੇ ਅੱਜ ਉਹਨਾਂ ਨੂੰ ਇਸ ਕੇਸ ਜਿੱਤ ਕੇ ਵੱਡੀ ਸਫਲਤਾ ਮਿਲੀ ਹੈ। ਅਕਾਲ ਪੁਰਖ ਦਾ ਸ਼ੁਕਰਾਨਾ ਉਹਨਾਂ ਵੱਲੋਂ ਕੀਤਾ ਗਿਆ। ਹੋਰ ਵੀ ਕਈ ਜਾਣਕਾਰੀਆਂ HS Phoolka ਵੱਲੋਂ ਦਿੱਤੀਆਂ ਗਈਆਂ ਨੇ। ਆਓ ਸੁਣ ਲੈਂਦੇ ਹਾਂ HS Phoolka ਨੇ ਪੱਤਰਕਾਰਾਂ ਦੇ ਨਾਲ ਕੀ ਗੱਲਬਾਤ ਕੀਤੀ ਹੈ।
ਅਕਾਲ ਪੁਰਖ ਦਾ ਬਹੁਤ ਬਹੁਤ ਸ਼ੁਕਰਾਨਾ ਜੋ ਅੱਜ ਇਹ ਸਫਲਤਾ ਬਖਸ਼ੀ ਹੈ। ਸੱਜਣ ਕੁਮਾਰ ਨੂੰ ਦੂਸਰੇ ਕੇਸ ਦੇ ਵਿੱਚ ਵੀ ਦੋਸ਼ੀ ਇਕਰਾਰ ਕੀਤਾ। ਪਹਿਲੇ ਕੇਸ ਦੇ ਵਿੱਚ ਉਹ 6 ਸਾਲ ਤੋਂ ਜੇਲ੍ਹ ਵਿੱਚ ਆ। ਉਹ 5 ਸਿੱਖਾਂ ਦੇ ਕਤਲ ਦਾ ਕੇਸ ਸੀ 1984 ਵੇਲੇ, ਤੇ ਹੁਣ ਇਹ 2 ਸਿੱਖਾਂ ਦੇ ਕਤਲ ਦੇ ਕੇਸ ਵਿੱਚ ਉਸ ਨੂੰ ਦੋਸ਼ੀ ਕਰਾਰ ਦਿੱਤਾ ਤੇ ਹੁਣ ਆਹ 2 ਦਿਨਾਂ ਤੋਂ ਬਾਅਦ ਉਹਨੂੰ ਸਜ਼ਾ ਸੁਣਾਈ ਜਾਏਗੀ। ਸਾਨੂੰ ਪੂਰੀ ਉਮੀਦ ਆ ਕਿ ਫਾਂਸੀ ਦੀ ਸਜ਼ਾ ਸੁਣਾਈ ਜਾਏਗੀ, ਕਿਉਂਕਿ ਇਹਦੇ ਵੱਡੇ ਕਤਲੇਆਮ ਦਾ ਇਹ ਹਿੱਸਾ ਏ। ਇਹ ਵਿੱਚੋਂ 7 ਕਤਲ ਨੇ, ਪਰ ਉਹਦੇ ਇਲਾਕੇ ਵਿੱਚ, ਉਹਦੀ ਕਨਸਟੀਚੁਐਂਸੀ ਦੇ ਵਿੱਚ 700 ਕਤਲ ਹੋਇਆ ਔਰ ਜਗ੍ਹਾ ਜਗ੍ਹਾ 'ਤੇ ਜਾ ਕੇ ਇਹਨੇ ਆਪ ਸੁਪਰਵਾਈਜ਼ ਕੀਤੇ ਆ ਔਰ ਆਪ ਇਹ ਕਤਲ ਕਰਵਾਏ ਆ। ਔਰ ਇਹ ਜਿਹੜੇ ਕੇਸ ਦੇ ਵਿੱਚ ਅੱਜ ਸਫਲਤਾ ਮਿਲੀ ਆ, ਅਕਾਲ ਪੁਰਖ ਦਾ ਬਹੁਤ ਬਹੁਤ ਸ਼ੁਕਰਾਨਾ। ਔਰ ਦੂਸਰਾ ਇਹਦੇ ਵਿੱਚ ਸਭ ਦਾ ਸਾਥ ਰਿਹਾ, ਸਾਰਿਆਂ ਦਾ ਸਾਥ ਰਿਹਾ। ਦਿੱਲੀ ਕਮੇਟੀ ਨੇ ਬਹੁਤ ਕੰਮ ਕੀਤਾ। ਇਹ ਪਹਿਲਾਂ ਦਿੱਲੀ ਕਮੇਟੀ ਜਦੋਂ ਮਨਜੀਤ ਸਿੰਘ ਜੀ ਕੇ ਪ੍ਰਧਾਨ ਸੀ, ਮਨਜਿੰਦਰ ਸਿੰਘ ਸਰਸਾ ਸੈਕਟਰੀ ਸੀ, ਉਦੋਂ ਇਹ SIT 2015 ਦੇ ਵਿੱਚ ਸੈਂਟਰਲ ਗਵਰਨਮੈਂਟ ਨੇ ਬਣਾਈ ਸੀ ਤੇ ਉਹ ਐਨਡੀਏ ਸਰਕਾਰ ਨੇ ਬਣਾਈ ਸੀ ਤੇ ਉਦੋਂ ਦੇ ਇਹ ਕੇਸ ਰੀਓਪਨ ਹੋਏ। ਇਹ ਜਿਹੜਾ ਕੇਸ ਆ, ਇਹ ਜਸਵੰਤ ਸਿੰਘ ਤੇ ਤਰਨਦੀਪ ਸਿੰਘ ਦੀ ਨੂੰ ਇਹਨਾਂ ਨੇ ਸੱਜਣ ਕੁਮਾਰ ਜੋ ਮੌਬ ਨੂੰ ਲੀਡ ਕਰ ਰਿਹਾ ਸੀ, ਉਹਨਾਂ ਨੇ ਜਿੰਦਾ ਉਹਨਾਂ ਨੂੰ ਸਾੜ ਦਿੱਤਾ ਸੀ। ਤੇ ਇਹ ਕੇਸ ਜੋ ਉਹਨਾਂ ਜਸਵੰਤ ਸਿੰਘ ਹੋਰਾਂ ਦੀ ਵਾਈਫ, ਉਹਨਾਂ ਨੇ ਮਿਸ਼ਰਾ ਕਮਿਸ਼ਨ 'ਚ 1985 ਦੇ ਵਿੱਚ ਆਪਣਾ ਐਫੀਡੇਵਿਟ ਦਿੱਤਾ ਸੀ ਕਿ ਸੱਜਣ ਕੁਮਾਰ ਉਹ ਮੌਬ ਨੂੰ ਲੀਡ ਕਰ ਰਿਹਾ ਸੀ, ਪਰ ਉਹ ਕੋਈ ਐਕਸ਼ਨ ਨਹੀਂ ਹੋਇਆ। ਉਦੋਂ ਬਾਅਦ ਜੈਨ ਅਗਰਵਾਲ ਕਮੇਟੀ ਨੇ ਕਿਹਾ ਕਿ ਕੇਸ ਰਜਿਸਟਰ ਕਰੋ। ਕੇਸ ਪੁਲਿਸ ਨੇ ਜ਼ਰੂਰ ਰਜਿਸਟਰ ਕਰ ਦਿੱਤਾ। ਉਹਨਾਂ ਨੇ ਵਿਧਵਾ ਨੇ ਫਿਰ ਆ ਕੇ ਬਿਆਨ ਦਿੱਤਾ, ਪੂਰਾ ਠੋਕ ਕੇ ਬਿਆਨ ਦਿੱਤਾ ਕਿ ਸੱਜਣ ਕੁਮਾਰ ਹੀ ਮੌਬ ਨੂੰ ਲੀਡ ਕਰ ਰਿਹਾ ਸੀ, ਪਰ ਸੱਜਣ ਕੁਮਾਰ ਦੇ ਖਿਲਾਫ ਐਕਸ਼ਨ ਕੀ ਹੋਣਾ? ਕੇਸ ਨੂੰ ਬੰਦ ਕਰ ਦਿੱਤਾ ਔਰ ਉਹਨਾਂ ਨੂੰ, ਮਿਸਿਸ ਜਸਵੰਤ ਸਿੰਘ ਹੋਰਾਂ ਨੂੰ ਬਹੁਤ ਜ਼ਿਆਦਾ ਹਰਾਸ ਕੀਤਾ ਗਿਆ, ਤੰਗ ਕੀਤਾ ਗਿਆ। ਜਦੋਂ ਇਹ ਸਰਕਾਰ ਆਈ, ਐਨਡੀਏ ਦੀ ਸਰਕਾਰ ਆਈ, ਤਾਂ ਅਸੀਂ ਉਦੋਂ ਡਿਮਾਂਡ ਕੀਤੀ ਕਿ ਜਿਹੜੇ ਜਿਹੜੇ ਕੇਸ ਬੰਦ ਕਰ ਦਿੱਤੇ ਨੇ ਪੁਲਿਸ ਨੇ, ਉਹਨਾਂ ਨੂੰ ਰੀਓਪਨ ਕੀਤਾ ਜਾਏ। ਤਾਂ ਇਹ ਐਨਡੀਏ ਦੀ ਸਰਕਾਰ ਨੇ 2014 ਦੇ ਵਿੱਚ ਇੱਕ ਜਸਟਿਸ ਜੀਪੀ ਮਾਥਰ ਕਮੇਟੀ ਬਣਾਈ। ਜੀਪੀ ਮਾਥਰ ਰਿਟਾਇਰਡ ਜੱਜ ਸਨ ਸੁਪਰੀਮ ਕੋਰਟ ਦੇ। ਉਹਨਾਂ ਨੇ ਸਾਰੇ ਕੇਸਾਂ ਨੂੰ ਸਟੱਡੀ ਕੀਤਾ ਔਰ ਕਿਹਾ ਕਿ ਇਹ ਕੇਸ ਗਲਤ ਬੰਦ ਹੋਏ ਨੇ, ਇਹ ਰੀਓਪਨ ਹੋਣੇ ਚਾਹੀਦੇ ਨੇ। ਤੇ ਉਹ ਕੇਸ ਫਿਰ ਉਦੋਂ ਬਾਅਦ ਫਿਰ ਸੈਂਟਰਲ ਗਵਰਨਮੈਂਟ ਨੇ ਇਹ ਐਸਆਈਟੀ ਬਣਾਈ 2015 ਵਿੱਚ। ਉਸ ਐਸਆਈਟੀ ਨੇ ਇਹਨਾਂ ਕੇਸਾਂ ਤੇ ਕੰਮ ਕਰਨਾ ਸ਼ੁਰੂ ਕੀਤਾ। ਉਦੋਂ ਜਿਹੜੇ ਦਿੱਲੀ ਸਰਕਾਰ, ਦਿੱਲੀ ਗੁਰਦੁਆਰਾ ਕਮੇਟੀ ਦੀ ਵੀ ਬੜੀ ਹਿੰਮਤ ਆ, ਉਹਨਾਂ ਨੇ ਵੀ ਬੜਾ ਇੱਥੇ ਕੰਮ ਕੀਤਾ ਔਰ ਐਸਜੀਪੀਸੀ ਨੇ ਵੀ ਬੜਾ ਇੱਦਾਂ ਕੰਮ ਕੀਤਾ। ਰਲ ਮਿਲ ਕੇ ਸਾਰੀ ਟੀਮ ਨੇ ਕੰਮ ਕੀਤਾ। ਔਰ ਹੁਣ ਵੀ ਜੋ ਮੌਜੂਦਾ, ਉਦੋਂ ਉਸ ਟਾਈਮ ਤੇ ਜੋ ਲੀਗਲ ਸੈੱਲ ਦੇ ਪ੍ਰਧਾਨ ਸੀ ਜੌਲੀ ਸਾਹਿਬ, ਜਸਵਿੰਦਰ ਸਿੰਘ ਜੌਲੀ, ਉਹਨਾਂ ਦੀ ਬੜੀ ਹਿੰਮਤ ਆ। ਹੁਣ ਲੀਗਲ ਸੈੱਲ ਦੇ ਪ੍ਰਧਾਨ ਜੋ ਦਿੱਲੀ ਕਮੇਟੀ ਦੇ ਜਗਦੀਪ ਸਿੰਘ ਕਾਹਲੋਂ ਤੇ ਜੋ ਪ੍ਰਧਾਨ ਹਰਮੀਤ ਸਿੰਘ ਕਾਲਕਾ, ਸਾਰਿਆਂ ਦੇ ਹਿੰਮਤ ਕਰਕੇ ਇਕੱਠੇ ਇਹਨਾਂ ਕੇਸਾਂ, ਮੈਂ ਹਮੇਸ਼ਾ ਕਹਿੰਦਾ ਹੁੰਨਾ ਕਿ ਆਪਸੀ ਮਤਭੇਦ ਆਪਸ 'ਚ ਰਹਿਣਗੇ, ਪਰ ਜਿਹੜੇ ਸਾਂਝੇ ਕੰਮ ਆ ਉਹਨਾਂ ਨੂੰ ਇਕੱਠੇ ਮਿਲ ਕੇ ਲੜੀਏ ਆਪਾਂ। ਤੇ ਇਹ ਕੇਸ ਦੇ ਵਿੱਚੋਂ ਦਿਖਾਇਆ ਕਿ ਸਭ ਨੇ ਇਕੱਠੇ ਮਿਲ ਕੇ ਲੜੇ ਆ ਤੇ ਅੱਜ ਇਹ ਸਫਲਤਾ ਹੋਈ ਆ ਔਰ ਅਕਾਲ ਪੁਰਖ ਦਾ ਬਹੁਤ ਬਹੁਤ ਸ਼ੁਕਰਾਨਾ ਇਸ ਦੇ।
ਸ਼੍ਰੋਮਣੀ ਅਕਾਲੀ ਦਲ ਵੀ ਇਸੇ ਕੇਸਾਂ ਨੂੰ ਲੈ ਕੇ ਗਾਂਹ ਵੱਧਦਾ ਰਿਹਾ ਜੀ।
ਐਨਡੀਏ ਦੀ ਸਰਕਾਰ ਨੇ ਓਪਨ ਕੀਤਾ ਸੀ ਜਦੋਂ ਐਨਡੀਏ ਉਸ ਟਾਈਮ ਸ਼੍ਰੋਮਣੀ ਅਕਾਲੀ ਦਲ 2015 ਵਿੱਚ ਐਨਡੀਏ ਦੀ ਸਰਕਾਰ ਦਾ ਹਿੱਸਾ ਸੀ।
Phoolka ਸਾਹਿਬ, ਟੋਟਲ ਕਿੰਨੇ ਦੋਸ਼ੀ ਹੈਗੇ ਜਿਨ੍ਹਾਂ ਦੇ ਖਿਲਾਫ ਹਾਲੇ ਤੱਕ ਕਾਰਵਾਈ ਨਹੀਂ ਹੋਈ?
ਸਾਹਮਣੇ ਦੇਖੋ।
ਦੋਸ਼ੀ ਤਾਂ ਬਹੁਤ ਨੇ। ਦੇਖੋ, ਜੋ ਸਰਕਾਰੀ ਅੰਕੜਿਆਂ ਦੇ ਮੁਤਾਬਕ 2733 ਸਿੱਖਾਂ ਦਾ ਕਤਲ ਦਿੱਲੀ ਦਿੱਲੀ 'ਚ ਹੋਇਆ। ਮੈਂ ਦਿੱਲੀ ਦੀ ਗੱਲ ਕਰਾਂ, ਆਪਾਂ ਬਾਕੀਆਂ ਦੀ ਬਾਅਦ 'ਚ ਕਰ ਲਾਂਗੇ। ਦਿੱਲੀ ਦਿੱਲੀ ਦੇ ਵਿੱਚ ਹੋਇਆ। ਜੇ 2733 ਜੇ ਇਨਸਾਨਾਂ ਨੂੰ ਮਾਰਨ ਦੇ ਵਾਸਤੇ ਕਮ ਸੇ ਕਮ 10,000 ਬੰਦਾ ਤਾਂ ਹੋਊਗਾ ਨਾ, ਹੁਣ ਉਹ 10,000 ਚੋਂ ਜੇਕਰ 5,000 ਨੂੰ ਸਜ਼ਾ ਮਿਲੀ ਹੁੰਦੀ, ਫਿਰ ਤਾਂ ਅਸੀਂ ਕਹਿੰਦੇ ਕਿ ਕੋਈ ਇਨਸਾਫ ਮਿਲਿਆ, ਪਰ ਇੱਥੇ ਸਜ਼ਾ ਤਾਂ ਕਤਲ ਦੇ ਕੇਸਾਂ ਦੇ ਵਿੱਚ ਤਾਂ ਸਿਰਫ 60 ਬੰਦਿਆਂ ਨੂੰ ਸਜ਼ਾ ਹੋਈ ਹੈ ਔਰ ਤੇ ਤਾਂ ਕਰਕੇ ਇਨਸਾਫ ਵਾਲੀ ਤਾਂ ਕੋਈ ਗੱਲ ਨਹੀਂ। ਦੋਸ਼ੀ ਤਾਂ ਬਹੁਤ ਨੇ, ਜਿਨ੍ਹਾਂ ਚੋਂ ਕਈ ਨਹੀਂ ਰਹੇ, ਕਈਆਂ ਦੀ ਮੌਤ ਵੀ ਹੋ ਗਈ, ਕਈ ਅਜੇ ਜਿੰਦੇ ਵੀ ਨੇ ਜਿਨ੍ਹਾਂ ਦੇ ਖਿਲਾਫ ਨਹੀਂ ਚੱਲੇ। ਹੁਣ HKL ਭਗਤ ਜੋ ਉਦੋਂ ਮੰਤਰੀ ਸੀ ਔਰ ਉਹ ਇੱਕ ਤਰ੍ਹਾਂ ਦਾ ਦਿੱਲੀ ਦਾ ਅਨਕਰਾਊਂਡ ਕਿੰਗ ਕਹਿ ਕੇ ਉਹਨੂੰ ਜਾਣਿਆ ਜਾਂਦਾ ਸੀ, ਔਰ HKL ਭਗਤ ਨੇ ਸਾਰੀ ਇਹ ਪਲਾਨ ਕੀਤੀ ਸੀ ਤੇ HKL ਭਗਤ ਦੇ ਖਿਲਾਫ ਵੀ ਕੇਸ ਚੱਲਿਆ। ਔਰ ਜਦੋਂ ਕੇਸ ਚੱਲਿਆ ਤੇ ਉਦੋਂ 1995 ਦੇ ਵਿੱਚ HKL ਭਗਤ ਨੂੰ ਗ੍ਰਿਫਤਾਰ ਕੀਤਾ, ਜਸਟਿਸ ਢੀਂਗਰਾ ਦੇ ਆਰਡਰ ਦੇ ਨਾਲ ਉਹਨੂੰ ਜੇਲ੍ਹ ਭੇਜਿਆ। ਪਰ ਅਨਫੋਰਚੂਨੇਟਲੀ ਸਾਡੇ ਆਪਣੇ ਬੰਦੇ ਹੀ ਧੋਖਾ ਕਰ ਗਏ, ਸਾਡੇ ਆਪਣੇ ਬੰਦੇ ਧੋਖਾ ਕਰ ਗਏ ਕਿ ਉਹ ਗਵਾਹ ਨੂੰ ਮੁਕਰਾ ਦਿੱਤਾ। ਉਦੋਂ ਉਹਨਾਂ ਨੂੰ ਫਿਰ ਇੱਥੇ ਅਕਾਲ ਤਖਤ ਸਾਹਿਬ ਨੇ ਬੁਲਾ ਕੇ ਉਹਨਾਂ ਨੂੰ ਤਨਖਾਹੀਆ ਵੀ ਡਿਕਲੇਅਰ ਕੀਤਾ ਸੀ। ਤੇ ਉਦੋਂ ਪਰ ਮੁਕੱਦਮਾ ਜਦੋਂ ਭਗਤ ਦੇ ਖਿਲਾਫ ਚੱਲਿਆ, ਉਹ ਮੁਕੱਦਮਾ 6 ਸਾਲ ਭਗਤ ਦੇ ਖਿਲਾਫ ਚੱਲਿਆ ਤੇ ਉਹਦਾ ਉਹ ਬੁਰਾ ਹਾਲ ਹੋਇਆ, ਅਖੀਰ ਤੇ ਆ ਕੇ ਉਹ ਵੀ ਪਾਗਲ ਹੋ ਕੇ ਮਰਿਆ। ਔਰ ਉਹ ਮੁਕੱਦਮੇ ਨੂੰ ਹਾਈ ਕੋਰਟ ਨੇ ਬੰਦ ਕੀਤਾ ਕਿਉਂਕਿ ਉਹ ਪਾਗਲ ਬੰਦੇ ਦੇ ਖਿਲਾਫ ਕੇਸ ਨਹੀਂ ਚੱਲ ਸਕਦਾ, ਉਹਨੂੰ ਡੈਮੈਂਸ਼ੀਆ ਹੋ ਗਿਆ ਸੀ ਤੇ ਇਨਸੇਨ ਬੰਦੇ ਦੇ ਖਿਲਾਫ ਕੇਸ ਨਹੀਂ ਚੱਲ ਸਕਦਾ, ਤਾਂ ਕਰਕੇ ਉਹ ਦਿੱਲੀ ਹਾਈ ਕੋਰਟ ਨੇ ਕੇਸ ਉਹਨੂੰ ਬੰਦ ਕੀਤਾ। ਧਰਮਜਾ ਸ਼ਾਸਤਰੀ ਦਾ ਵੀ ਇਹੀ ਹਾਲ ਹੋਇਆ। ਹੁਣ ਇਸ ਟਾਈਮ ਇਹ ਜੇਕਰ ਤੁਸੀਂ ਦੇਖਿਆ ਜਾਵੇ, ਸੱਜਣ ਕੁਮਾਰ 6 ਸਾਲ ਹੋ ਗਏ ਉਹਨੂੰ ਜੇਲ੍ਹ ਵਿੱਚ। ਜੋ ਮੀਡੀਆ ਵਾਲਿਆਂ ਜਿਨ੍ਹਾਂ ਨੇ ਕੱਲ੍ਹ ਉਹ ਦੇਖੀ ਆ ਉਹਦੀ ਹਾਲਤ, ਜਦੋਂ ਕੋਰਟ ਦੇ ਵਿੱਚ ਨੇ ਕਿਹਾ ਕਿ 18 ਤਰੀਕ ਨੂੰ ਫਿਰ ਪੇਸ਼ ਕਰੋ, ਤਾਂ ਸੱਜਣ ਕੁਮਾਰ ਦੇ ਵਕੀਲਾਂ ਨੇ ਕਿਹਾ ਕਿ ਇਹਦੀ ਹਾਲਤ ਦੇਖੋ, ਹਾਲਤ ਕੀ ਆ, ਜੇਲ੍ਹ ਦੇ ਵਿੱਚੋਂ ਹੀ ਇਹਨੂੰ VC ਤੇ ਕਰ ਲਓ, ਇੱਥੇ ਬਲਕਿ ਇਹਦੀ ਇਹ ਹਾਲਤ ਨਹੀਂ ਹੈ, ਕੋਰਟ ਦੇ ਵਿੱਚ ਫਿਜ਼ੀਕਲੀ ਆ ਕੇ ਪੇਸ਼ ਹੋਣ ਦੇ ਵੀ ਕਾਬਿਲ ਨਹੀਂ ਹੈ। ਤਾਂ ਕੋਰਟ ਨੇ ਕਿਹਾ ਕਿ VC ਰਾਹੀਂ ਉਸ ਦਿਨ ਹਾਜ਼ਰ ਹੋ ਜਾਏ। ਹੁਣ 18 ਤਰੀਕ ਨੂੰ ਇਹਦੇ ਵਿੱਚ ਇਹ ਕੋਰਟ ਨੇ ਸਜ਼ਾ ਸੁਣਾਉਣੀ ਹੈ ਔਰ ਸਾਨੂੰ ਪੂਰੀ ਉਮੀਦ ਆ ਕਿ ਇਹਦੇ ਵਿੱਚ ਇਹ ਸਜ਼ਾ, ਇਹਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਏਗੀ ਔਰ ਫਾਂਸੀ ਦੀ ਸਜ਼ਾ ਅਸੀਂ ਇਹਦੇ ਵਿੱਚ ਅਪੀਲ ਕਰਾਂਗੇ ਕੋਰਟ ਨੂੰ ਕਿ ਸੁਣਾਈ ਜਾਏ।
ਲੱਗਦਾ ਨਹੀਂ ਕਿ ਜਿਸ ਤਰ੍ਹਾਂ ਦੇ ਹਾਲਾਤ ਉਹਦੇ,
ਕਮਲਨਾਥ ਜਿਹੜਾ ਹੈਗਾ, ਉਹਨੂੰ ਅਜੇ ਤੱਕ ਕੋਈ ਸਜ਼ਾ ਨਹੀਂ ਮਿਲੀ, ਕਮਲਨਾਥ ਦੇ ਉੱਤੇ ਕੋਈ ਕੇਸ ਨਹੀਂ ਹੋਇਆ।
ਦੋ ਮੁਲਜ਼ਮ ਜਿਹੜੇ ਹੋਰ ਤੁਸੀਂ ਮੇਨ ਨੇ, ਉਹ ਨੇ ਜਗਦੀਸ਼ ਟਾਈਟਲਰ ਤੇ ਕਮਲਨਾਥ। ਜਗਦੀਸ਼ ਟਾਈਟਲਰ ਦੇ ਖਿਲਾਫ 3 ਸਿੱਖਾਂ ਦੇ ਕਤਲ ਦੇ ਲਈ ਕੇਸ ਚੱਲ ਰਿਹਾ, ਗਵਾਹੀਆਂ ਅੱਜ ਕੱਲ੍ਹ ਚੱਲ ਰਹੀਆਂ ਨੇ। ਤੇ ਜੋ ਕਮਲਨਾਥ ਆ, ਉਸ ਦੇ ਅਗੇਂਸਟ ਅਜੇ ਤੱਕ ਕੋਈ ਕੇਸ ਰਜਿਸਟਰ ਨਹੀਂ ਹੋਇਆ। ਅੱਜ ਹੀ ਉੱਥੇ ਦਿੱਲੀ ਹਾਈ ਕੋਰਟ ਦੇ ਵਿੱਚ ਇੱਕ ਕੇਸ ਲੱਗਿਆ ਵਾ, ਮਨਜਿੰਦਰ ਸਿੰਘ ਸਰਸਾ ਨੇ ਫਾਈਲ ਕੀਤਾ ਕਿ ਕਮਲਨਾਥ ਦੇ ਅਗੇਂਸਟ ਕੇਸ ਚੱਲਣਾ ਚਾਹੀਦਾ ਤੇ ਉਹ ਕੇਸ ਚੱਲ ਰਿਹਾ। ਅਸੀਂ ਪੂਰੀ ਡਿਮਾਂਡ ਕਰ ਰਹੇ ਹਾਂ, ਜ਼ੋਰ ਲਗਾ ਰਹੇ ਹਾਂ ਕਿ ਕਮਲਨਾਥ ਦੇ ਖਿਲਾਫ ਵੀ ਕੇਸ ਚੱਲੇ।
ਲੱਗਦਾ ਕਿ ਨਹੀਂ ਜਿਹੜਾ ਇਸ ਟਾਈਮ ਸੱਜਣ ਕੁਮਾਰ ਹੈ, ਰੋਜ਼ ਹੀ ਜੇਲ੍ਹ ਦੇ ਵਿੱਚ ਆਪਣੇ ਆਪ ਨੂੰ ਮੌਤ ਦੀ ਲੜਾਈ ਦੇ ਨਾਲ ਜੂਝਣ ਡਿਆ, ਉਹ ਰੋਜ਼ ਆਪਣੀ ਮੌਤ ਨਜ਼ਰ ਆਉਂਦੀ।
ਠੀਕ ਹੈ ਜੀ।
ਦੇਖੋ, ਇਹ ਤਾਂ ਹੁਣ ਮੈਂ ਨਹੀਂ ਕਹਿ ਸਕਦਾ, ਲੱਗਦਾ ਹੀ ਆ ਜੋ ਜਿਸ ਤਰ੍ਹਾਂ ਹਾਲਤ ਹੈ। 5-6 ਵਾਰੀ ਤਾਂ ਸੁਪਰੀਮ ਕੋਰਟ ਦੇ ਵਿੱਚ ਕੋਸ਼ਿਸ਼ ਕਰ ਚੁੱਕਿਆ ਕਿ ਉਹਨੂੰ ਬੇਲ ਮਿਲ ਜਾਏ। ਉਹਨੇ ਲਿਆ ਕੇ ਇਹ ਵੀ ਕਿਹਾ ਜੀ ਮੈਨੂੰ ਕੈਂਸਰ ਆ, ਉਹਨੇ ਫਿਰ ਇਹ ਵੀ ਕਿਹਾ ਜੀ ਮੇਰਾ weight ਘਟ ਗਿਆ, ਤੇ ਕਈ 5-6 ਵਾਰੀ ਕੋਸ਼ਿਸ਼ਾਂ ਕਰ ਚੁੱਕਿਆ, ਪਰ ਸੁਪਰੀਮ ਕੋਰਟ ਨੇ ਉਹਨੂੰ ਬੇਲ ਨਹੀਂ ਦਿੱਤੀ। ਤੇ ਸਮਾਂ ਸੁਪਰੀਮ ਕੋਰਟ ਦੇ ਜਸਟਿਸ ਕੌਲ ਨੇ ਕਿਹਾ ਕਿ ਤੈਨੂੰ VIP treatment ਕਿਉਂ ਦਿੱਤਾ ਜਾਵੇ, ਤੇ ਜੇ ਤੂੰ ਜਾਣਾ ਇਲਾਜ ਕਰਾਉਣਾ, ਕਹਿੰਦਾ ਸੀ ਮੈਨੂੰ ਮੇਦਾਂਤਾ ਹਸਪੀਟਲ ਜਾ ਕੇ ਇਲਾਜ ਕਰਾਉਣ ਦੀ ਇਜਾਜ਼ਤ ਦਿੱਤੀ ਜਾਵੇ। ਉਹਨਾਂ ਨੇ ਕਿਹਾ ਕਿ ਸਰਕਾਰੀ ਹਸਪੀਟਲ ਕੋਈ ਮਾੜੇ ਨੇ, ਜਾ ਕੇ ਸਰਕਾਰੀ ਹਸਪੀਟਲ ਦੇ ਵਿੱਚ ਜੇਲ੍ਹ ਦੇ ਵਿੱਚੋਂ ਹੀ ਜਾ ਕੇ ਅੰਡਰ ਕਸਟਡੀ ਜਾ ਕੇ ਇਲਾਜ ਹੋਵੇ। ਤੇ ਉਹਨਾਂ ਨੇ ਕਿਹਾ ਕਿ ਤੈਨੂੰ VIP treatment ਮਿਲਦਾ ਕੋਈ ਮਸਲਾ ਨਹੀਂ। ਫਿਰ ਜਦੋਂ ਉਹਨਾਂ ਨੇ ਇੱਕ ਹੋਰ ਮੁਲਜ਼ਮ ਆ, ਉਹਨੂੰ ਐਕਸ ਕਾਉਂਸਲਰ ਆ ਬਲਵੰਤ ਖੋਖਰ, ਉਹਨੂੰ 11 ਸਾਲ ਹੋ ਗਏ ਜੇਲ੍ਹ ਵਿੱਚ, ਤੇ ਉਹਨੇ ਆ ਕੇ ਕਿਹਾ ਜੀ 11 ਸਾਲ ਹੋ ਗਏ ਤੇ ਮੈਨੂੰ 1 ਸਾਲ ਦੀ ਰਿਮਿਸ਼ਨ ਹੋ ਕੇ 12 ਸਾਲ ਬਣ ਜਾਂਦੇ ਆ ਤੇ ਮੈਨੂੰ ਜ਼ਮਾਨਤ ਦਿੱਤੀ ਜਾਵੇ। ਸੁਪਰੀਮ ਕੋਰਟ ਨੇ ਮਨਾ ਕਰਤਾ ਕਿ ਇਹ ਨਾਰਮਲ ਕੇਸ ਨਹੀਂ। ਨਾਰਮਲੀ ਉਹਨਾਂ ਨੇ ਕਿਹਾ ਕਿ 10 ਸਾਲ ਬਾਅਦ ਅਸੀਂ ਜ਼ਮਾਨਤ ਦੇ ਦਿੰਦੇ ਹਾਂ, ਪਰ ਇਹ ਕੇਸ ਨਾਰਮਲ ਕੇਸ ਨਹੀਂ ਹੈ, ਤਾਂ ਕਰਕੇ ਜ਼ਮਾਨਤ ਨਹੀਂ ਦਿੱਤੀ ਜਾਊਗੀ। ਉਹਨੂੰ ਜ਼ਮਾਨਤ ਨਹੀਂ ਦਿੱਤੀ, ਕੇਸ ਫਾਈਨਲ ਸੁਣਵਾਈ ਦੇ ਉੱਤੇ ਲਗਾ ਦਿੱਤਾ। ਇੱਕ ਹੋਰ ਮੁਲਜ਼ਮ ਕਿਸ਼ੋਰੀ ਲਾਲ, ਜਿਹਨੂੰ 1995 ਦੇ ਵਿੱਚ ਜਸਟਿਸ ਢੀਂਗਰਾ ਨੇ ਫਾਂਸੀ ਦੀ ਸਜ਼ਾ ਸੁਣਾਈ ਸੀ, ਉਹਨੂੰ ਫਾਂਸੀ ਦੀ ਸਜ਼ਾ ਤੋਂ ਬਾਅਦ ਸੁਪਰੀਮ ਕੋਰਟ ਨੇ ਲਾਈਫ ਇੰਪ੍ਰਿਜ਼ਨਮੈਂਟ 'ਚ ਕਨਵਰਟ ਕਰਤੀ, ਪਰ ਉਹ ਅਜੇ ਵੀ ਜੇਲ੍ਹ 'ਚ ਆ। ਪਿੱਛੇ ਜੇ ਸਰਕਾਰ ਨੇ ਦੋ ਵਾਰੀ, ਸ਼ੀਲਾ ਦੀਕਸ਼ਿਤ ਸਰਕਾਰ ਨੇ, ਉਹ ਤੋਂ ਬਾਅਦ ਦਿੱਲੀ ਦੀ ਇਸ ਸਰਕਾਰ ਨੇ ਵੀ, ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਕਿ ਉਹਨੂੰ ਛੱਡ ਦਿੱਤਾ ਜਾਵੇ ਕਿਉਂਕਿ ਉਹਦੇ ਉਦੋਂ 20 ਸਾਲ ਪੂਰੇ ਹੋ ਗਏ ਸੀ, ਪਰ ਜਦੋਂ ਅਸੀਂ ਜ਼ੋਰ ਪਾਇਆ ਤੇ ਉਹਨੂੰ ਹੁਣ ਇਸ ਟਾਈਮ ਤੁਸੀਂ ਲਗਾਓ ਕਿ 28 ਸਾਲ ਹੋ ਗਏ ਨੇ, ਉਹ ਵੀ 29 ਸਾਲ ਹੋ ਗਏ ਨੇ, ਉਹ ਜੇਲ੍ਹ ਦੇ ਵਿੱਚ ਹੈ।